ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੂੰ ਕਾਫੀ ਸਮੇਂ ਤੋਂ ਉਹ ਜੇਲ੍ਹਾਂ 'ਚ ਬੰਦ ਸਨ, ਬੜੇ ਉਪਰਾਲੇ ਕੀਤੇ ਗਏ, ਯਤਨ ਕੀਤੇ ਗਏ, ਪਰ ਜ਼ਾਲਮ ਸਰਕਾਰਾਂ ਨੇ ਉਹਨਾਂ ਨੂੰ ਰਿਹਾ ਨਹੀਂ ਕਰ ਰਹੀਆਂ। ਸੋ ਇੱਕ ਸੰਗਤਾਂ ਵੱਲੋਂ ਉਪਰਾਲਾ ਕੀਤਾ ਗਿਆ ਸੀ ਕਿ ਆਪਾਂ ਉਹਨਾਂ ਨੂੰ ਐਮਪੀ ਦੀਆਂ ਚੋਣਾਂ ਵਿੱਚ ਖਿਲਾਰ ਕੇ, ਐਮਪੀ ਜਿਤਾ ਕੇ ਤੇ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਗਿਆ, ਕਿਉਂਕਿ ਅੱਗੇ ਵੀ ਭਾਈ ਸਿਮਰਨਜੀਤ ਸਿੰਘ ਵਰਗੇ ਨੂੰ ਜਿਤਾ ਕੇ ਤੇ ਜੇਲ੍ਹ ਚੋਂ ਬਾਹਰ ਕੱਢਿਆ, ਰਿਹਾਈ ਹੋਈ ਸੀ ਉਹਨਾਂ ਦੀ ਵੀ। ਸੋ ਇਸ ਵਾਸਤੇ ਇਹ ਉਪਰਾਲੇ ਕੀਤੇ ਗਏ ਸਨ। ਅੱਜ ਅੰਮ੍ਰਿਤਪਾਲ ਦਾ ਪੂਰਾ ਪਰਿਵਾਰ ਅਤੇ ਜਿੰਨੇ ਵੀ ਸਿੰਘ ਜਿਹੜੇ ਬੰਦ ਨੇ ਜੇਲ੍ਹਾਂ 'ਚ, ਉਹਨਾਂ ਸਾਰੇ ਪਰਿਵਾਰ ਇੱਥੇ ਪਹੁੰਚੇ ਸਨ ਚੋਣਾਂ ਚੋਣਾਂ ਦਾ ਪ੍ਰਚਾਰ ਕਰਨ ਵਾਸਤੇ ਭਾਗੋਕੇ ਵਿਖੇ। ਅਸੀਂ ਸਮੁੱਚੀਆਂ ਸੰਗਤ ਧੰਨਵਾਦ ਕਰਦੇ ਹਾਂ, ਨਾਲ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਫਰਜ਼ਾਂ ਨੂੰ ਪਛਾਣੀਏ, ਕਿਉਂਕਿ ਆਪਣੇ ਫਰਜ਼ਾਂ ਨੂੰ ਪਛਾਣਦੇ ਹੋਏ ਅੰਮ੍ਰਿਤਪਾਲ ਦੀ ਹਮਾਇਤ ਕਰਦੇ ਹੋਏ ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਐਮਪੀ ਜਿਤਾਈਏ, ਕਿਉਂਕਿ ਜਿਹੜੀ ਅਸੀਂ ਪਹਿਲਾਂ ਗਲਤੀ ਕਰ ਚੁੱਕੇ ਹਾਂ, ਬੀਬੀ ਪਰਮਜੀਤ ਕੌਰ ਜੀ ਖਾਲੜਾ ਜੋ ਪਿੱਛੇ ਉਹ ਹਰਾ ਪਿੱਛੇ ਹਰਾਏ ਸਨ ਉਹਨਾਂ ਨੂੰ, ਬੜੀ ਵੱਡੀ ਗਲਤੀ ਹੈ ਆਪਣੇ ਤੇ ਉਹ ਗਲਤੀ ਹੁਣ ਨਾ ਕਰੀਏ ਅਸੀਂ, ਹੁਣ ਨਾ ਗਲਤੀ ਕਰੀਏ ਅਸੀਂ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਇਹ ਬੜਾ ਵੱਡਾ ਤੁਹਾਡਾ ਫਤਵਾ ਹੋਵੇਗਾ, ਇੱਕ ਬੜਾ ਵੱਡਾ ਇਹ ਐਲਾਨਨਾਮਾ ਹੋਵੇਗਾ ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ।
ਜਿਸ ਤਰ੍ਹਾਂ ਚੋਣ ਪ੍ਰਚਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਅ, ਜਿਹੜੇ ਹੈਗੇ ਖਾਲਸਾ, ਉਹਨਾਂ ਵਾਸਤੇ ਪ੍ਰਚਾਰ ਕੀਤਾ ਜਾ ਰਿਹਾ। ਅ, ਅੱਜ ਹਲਕਾ ਖਡੂਰ ਸਾਹਿਬ ਦੇ ਵਿੱਚ ਤੁਸੀਂ ਆਏ ਹੋ, ਅ, ਕੀ ਮੈਸੇਜ, ਕੀ ਸੁਨੇਹਾ, ਕਿਸ ਤਰ੍ਹਾਂ ਤੁਸੀਂ ਲੱਗ ਰਿਹਾ ਜੀ ਇੱਥੇ?
ਅਸੀਂ ਹਲਕਾ ਜੀਰਾ ਦੇ ਵਿੱਚ ਅੱਜ ਪਹਿਲੀ ਦਿਨ ਆਏ ਹਾਂ।
ਠੀਕ ਹੈ ਜੀ।
ਤੇ ਜਿਹੜਾ ਹੰਗਾਰਾ ਅਸੀਂ ਸੰਗਤਾਂ ਦਾ ਵੇਖ ਰਹੇ ਹਾਂ, ਵੇਖ ਕੇ ਬਹੁਤ ਮਨ ਖੁਸ਼ ਹੋ ਰਿਹਾ। ਇਹ ਲੱਗ ਰਿਹਾ ਕਿ ਜਿਵੇਂ ਸਾਰੇ ਅੰਮ੍ਰਿਤਪਾਲ ਹੀ ਆ।
ਹਾਂਜੀ।
ਸਾਰੇ ਇਹਨਾਂ ਨੇ ਆਪਣਾ ਅੰਮ੍ਰਿਤਪਾਲ ਨੂੰ ਭਰਾ ਸਮਝਦੇ ਹੋਏ ਇਹਨਾਂ ਨੇ ਪੂਰਾ ਯੋਗਦਾਨ ਪਾਇਆ। ਵੇਖ ਕੇ ਪੂਰਾ ਮਨ ਖੁਸ਼ ਹੁੰਦਾ ਆ ਵੀ ਜਿਹੜੇ ਬੱਚੇ ਸਾਰੇ ਇੱਕਦਮ ਇਕੱਠੇ ਆ। ਸੋ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਆ ਇੰਨੀ ਸੰਗਤ ਆਈ ਹੋਈ ਦਾ।
ਇਹ ਮੈਸੇਜ, ਸੁਨੇਹਾ ਕੀ ਦੇਣਾ ਚਾਹੋਗੇ ਮਾਤਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ?
ਵਾਹਿਗੁਰੂ ਜੀ ਖਾਲਸਾ। ਬਸ ਇਹੋ ਹੀ ਕਿ ਤੁਸੀਂ ਆਪਣੇ ਆਪਣੇ ਆਪ ਉੱਠ ਕੇ ਆਪਣੇ ਲੈਵਲ ਤੇ ਤੇ ਸਾਰੇ ਵੱਧ ਤੋਂ ਵੱਧ ਮਦਦ ਕਰੋ।
ਠੀਕ ਹੈ ਜੀ।
ਮੈਂ ਤੇ ਬੀਬੀਆਂ ਭੈਣਾਂ ਨੂੰ ਵੀ ਕਹਿੰਦੀ ਵੀ ਤੁਸੀਂ ਆਪਣੇ ਤੌਰ ਤੇ ਪਿੰਡਾਂ 'ਚ ਜਾ ਕੇ, ਘਰਾਂ ਦੇ ਵਿੱਚ ਜਾ ਕੇ, ਜਿੱਦਾਂ ਅਸੀਂ ਸਰਪੰਚੀ ਦੀ ਚੋਣ ਵਾਸਤੇ ਜਾਂਦੇ ਆ ਨਾ, ਅੱਜ ਅੰਮ੍ਰਿਤਪਾਲ ਦੀ ਚੋਣ ਵਾਸਤੇ ਇਸੇ ਤਰ੍ਹਾਂ ਜਾ ਕੇ ਪ੍ਰਚਾਰ ਕਰੋ ਤੇ ਵੱਧ ਤੋਂ ਵੱਧ ਲੀਡਰਾਂ ਜਿਤਾਈਏ ਨਾ, ਸਰਕਾਰਾਂ ਨੂੰ ਪਤਾ ਲੱਗ ਸਕੇ ਵੀ ਠੀਕ ਅਸੀਂ ਧੱਕਾ ਕੀਤਾ ਸੀ ਤੇ ਪਰ ਹੁਣ ਇਹਨਾਂ ਨੂੰ ਮੌਕਾ ਮਿਲਿਆ, ਇਹਨਾਂ ਨੇ ਵੀ ਕੁਝ ਕਰਕੇ ਵਿਖਾਇਆ।
ਠੀਕ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ
ਅੱਜ ਤੁਸੀਂ ਹਲਕਾ ਖਡੂਰ ਸਾਹਿਬ ਦੇ ਵਿੱਚ ਵਿਚਰ ਰਹੇ ਹੋ, ਮੱਲਾਂ ਵਾਲੇ ਦੇ ਵਿੱਚ ਅੱਜ ਗੁਰਦੁਆਰਾ ਭਾਗੋ ਕੇ ਆਏ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਜੀ?
ਇਹ ਜੀ ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਕਿ ਸਾਡੀ ਉਮੀਦ ਤੋਂ ਵੀ ਜ਼ਿਆਦਾ ਹੰਗਾਰਾ ਮਿਲ ਰਿਹਾ ਤੇ ਸੰਗਤਾਂ 'ਚ ਬਹੁਤ ਜੋਸ਼ ਆ।
ਹੂੰ
ਸੰਗਤਾਂ ਆਪ ਆਪਣੀ ਲੜਾਈ ਸਮਝ ਕੇ ਲੜ ਰਹੀਆਂ। ਇਹ ਸਾਡੀ ਲੜਾਈ ਨਹੀਂ ਗੀ, ਇਹ ਕੌਮ ਦੀ ਲੜਾਈ ਆ, ਧਰਮ ਦੀ ਲੜਾਈ ਆ, ਇਨਸਾਫ ਦੀ ਲੜਾਈ ਆ। ਤੇ ਇਸ ਕਰਕੇ ਸਾਰਿਆਂ ਸਾਰੇ ਆਪੋ ਆਪਣੀ ਜਗ੍ਹਾ ਤੇ ਮੋਰਚਾ ਸੰਭਾਲ ਕੇ ਖੜੇ ਆ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਉਹਨਾਂ ਨੂੰ ਇਹ ਵੀ ਉਹਨਾਂ ਦੇ ਅਗਾੜੀ ਇੱਕ ਬੇਨਤੀ ਵੀ ਕਰਦੇ ਹਾਂ ਕਿ ਆਪਾਂ ਨੂੰ ਜੋਸ਼ ਨਾਲ, ਹੋਸ਼ ਨਾਲ, ਕਿਸੇ ਵੀ ਲੜਾਈ ਝਗੜੇ ਤੋਂ ਰਹਿ ਕੇ ਜਾਂ ਟ੍ਰੈਫਿਕ 'ਚ ਵੀ ਜਾਂਦੇ ਆ, ਬੜੇ ਸੰਯਮ ਨਾਲ ਜਾਣ ਦੀ ਲੋੜ ਆ। ਆਪਾਂ ਨੂੰ ਕੋਈ ਸਰਕਾਰ ਨੂੰ ਜਾਂ ਕਿਸੇ ਨੂੰ ਇਹੋ ਜਿਹਾ ਮੌਕਾ ਨਹੀਂ ਦੇਣਾ ਕਿ ਜੇ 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 'ਚ ਕੋਈ ਸਾਨੂੰ ਕੋਈ ਹੁੱਲੜਬਾਜ਼ ਕਵੇ ਜਾਂ ਕੋਈ ਇੱਦਾਂ ਦੀ ਵੀ ਗਲਤ ਅਨਸਰਾਂ ਤੋਂ ਵੀ ਬਚ ਬਚ ਕੇ ਰਹਿਣ ਦੀ ਲੋੜ ਹੈ, ਕਿ ਦੂਜੀਆਂ ਪਾਰਟੀਆਂ ਕੋਲ ਬੜੇ ਸਾਧਨ ਨੇ, ਉਹ ਬਹੁਤ ਕੁਛ ਇਹੋ ਜਿਹੇ ਹੀਲੇ ਵਸੀਲੇ ਵਰਤਣਗੇ, ਪਰ ਆਪਾਂ ਨੂੰ ਬਹੁਤ ਹੀ ਧਿਆਨ ਨਾਲ ਚੱਲਣ ਦੀ ਲੋੜ ਹੈ ਤੇ ਬੜੇ ਸੰਯਮ ਨਾਲ ਚੱਲਣ ਦੀ ਲੋੜ ਹੈ।
ਹੂੰ ਜਿਸ ਤਰ੍ਹਾਂ ਕਿਸ ਤਰ੍ਹਾਂ ਦੀ ਚੋਣ ਰਣਨੀਤੀ, ਹਾਲਾਂਕਿ ਜਿਹੜੇ ਦੂਸਰੀਆਂ ਪਾਰਟੀਆਂ ਦੇ ਆਪਾਂ ਤੁਸੀਂ ਗੱਲ ਕੀਤੀ ਕਿ ਉਹਨਾਂ ਕੋਲੇ ਬੜਾ ਪ੍ਰੋਪੇਗੈਂਡਾ ਵੀ ਹੈਗਾ, ਸਰਕਾਰੀ ਮਸ਼ੀਨਰੀ ਵੀ ਹੈਗੀ ਏ, ਇੱਕ ਤਰ੍ਹਾਂ ਦਾ ਤਜਰਬਾ ਵੀ ਹੈਗਾ, ਤੇ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੁਹਾਡੀ ਗੱਲ ਕਰਦੇ ਹਾਂ ਆਪਾਂ ਸਮੁੱਚੇ, ਤੇ ਇਹ ਕਿਸ ਤਰ੍ਹਾਂ ਦੀ ਚੋ- ਚੋਣ ਰਣਨੀਤੀ ਰਹੂਗੀ ਜੀ, ਕਿਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ?
ਹਾਂਜੀ। ਨਹੀਂ, ਰੋ ਚੋਣ ਰਣਨੀਤੀ ਤੇ ਅਸੀਂ ਤੇ ਗੁਰੂ ਸਾਹਿਬ ਤੇ ਛੱਡਿਆ ਸਾਰਾ ਕੁਛ।
ਠੀਕ ਹੈ ਜੀ,
ਸਾਈਂ ਤੇ ਗੁਰੂ ਦੇ ਓਟ ਆਸਰੇ ਤੇ ਸਾਡਾ ਤੇ ਕੋਈ ਧੜਾ ਨਹੀਂਗਾ, ਕੋਈ ਕੁਛ ਨਹੀਂਗਾ, ਨਾ ਸਾਡੇ ਕੋਲ ਪਾਵਰ ਆ, ਨਾ ਕੋਈ ਸਾਡੇ ਕੋਲ ਧਨ ਆ।
ਠੀਕ ਹੈ ਜੀ,
ਤੇ ਅਸੀਂ ਤੇ ਗੁਰੂ ਦੇ ਓਟ ਆਸਰੇ ਤੇ ਸੰਗਤਾਂ ਦੇ ਸਹਿਯੋਗ ਨਾਲ ਚੋਣ ਲੜ ਰਹੇ ਹਾਂ, ਤੇ ਗੁਰੂ ਸਾਹਿਬ ਜਿੱਦਾਂ ਜਿੱਦਾਂ ਸਾਨੂੰ ਅਗਵਾਈ ਬਖਸ਼ੀ ਜਾਣਗੇ, ਅਸੀਂ ਉੱਦਾਂ ਉੱਦਾਂ ਉਹਨਾਂ ਦੇ ਮਗਰ ਤੁਰੇ ਜਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਸੰਗਤਾਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਕਿ ਉਹਨਾਂ ਨੂੰ ਡੋਲਣ ਤੋਂ, ਲੋਭ ਲਾਲਚ ਤੋਂ, ਆਪਣੇ ਕੋਈ ਹੋਰ ਵਖਰੇਵਿਆਂ ਤੋਂ ਮਿਲ ਕੇ ਅਸੀਂ ਇੱਕ ਇਹ ਲੜਾਈ ਨੂੰ ਲੜ, ਇਨਸਾਫ ਦੀ ਲੜਾਈ ਨੂੰ ਲੜ ਸਕੀਏ ਜੀ।
ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਸੀਗੇ, ਇੱਕ ਆਈਕਨ ਹੈਗੇ ਸੀਗੇ, ਤੇ ਨੌਜਵਾਨਾਂ ਤੁਸੀਂ ਕੀ ਮੈਸੇਜ ਦੇਣਾ, ਸੁਨੇਹਾ ਦੇਣਾ ਚਾਹੋਗੇ?
ਹਾਂ, ਨਹੀਂ, ਆਈਕਨ ਜਿਹੜੇ ਹੈਗੇ ਸੀਗੇ ਉਹ ਨੌਜਵਾਨ ਅੱਜ ਵੀ ਦੱਸ ਰਹੇ ਆ।
ਹੂੰ
ਸਰਕਾਰ ਦੇ ਜ਼ਬਰ ਨੇ ਲੋਕਾਂ ਨੂੰ ਥੋੜ੍ਹਾ ਟਾਈਮ ਲਈ ਉਹਨਾਂ ਦੀ ਆਵਾਜ਼ ਜ਼ਰੂਰ ਦਬਾ ਛੱਡੀ ਆ, ਪਰ ਇਹ ਹੁਣ ਮਹਿਸੂਸ ਹੁੰਦਾ, ਸਰਕਾਰ ਨੂੰ ਵੀ ਮਹਿਸੂਸ ਹੁੰਦਾ ਕਿ ਅਸੀਂ ਬਹੁਤ ਧੱਕਾ ਕੀਤਾ, ਕਿ ਜੋ ਪੰਜਾਬ ਦੀ ਆਵਾਜ਼ ਸੀ, ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਨਸ਼ਿਆਂ ਦੀ ਜਿਹੜੀ ਸਭ ਤੋਂ ਵੱਡੀ ਜੰਗ ਸੀਗੇ, ਉਹ ਲੜ ਰਹੇ ਸੀਗੇ, ਤੇ ਉਹਨੂੰ ਰੋਕ ਕੇ ਇਹਨਾਂ ਨੇ ਲੋਕਾਂ ਦਾ ਵੀ ਬਹੁਤ ਨੁਕਸਾਨ ਕੀਤਾ।
ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਿੰਨੇ ਨੌਜਵਾਨ ਉਦੋਂ ਬਾਅਦ ਚ ਮਾਰੇ ਗਏ ਨਸ਼ ਨਸ਼ਿਆਂ ਦੇ ਟੀਕਿਆਂ ਨਾਲ।
ਠੀਕ ਹੈ ਜੀ, ਹੂੰ
ਤੇ ਇਸ ਕਰਕੇ ਅਸੀਂ ਕਹਿੰਦੇ ਕਿ ਹੁਣ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਨੇ ਬਹੁਤ ਧੱਕਾ ਕੀਤਾ, ਤੇ ਲੋਕਾਂ ਦੀ ਉਹ ਲੋਕ ਫਿਰ ਚਾਹੁੰਦੇ ਆ ਕਿ ਅੰਮ੍ਰਿਤਪਾਲ ਸਿੰਘ ਜੀ ਇੱਥੇ ਆ ਕੇ ਸੇਵਾ ਕਰਨ। ਤੇ ਮੈਨੂੰ ਲੱਗਦਾ ਕਿ ਖਡੂਰ ਸਾਹਿਬ ਹਲਕੇ ਦੇ ਲੋਕ ਜਿਹਦਾ ਉਣਾਨਵੇਂ ਚ ਮਾਨ ਸਾਹਿਬ ਨੂੰ ਜਿਤਾਇਆ ਸੀ ਰਿਕਾਰਡ ਵੋਟਾਂ ਨਾਲ, ਸ਼ਾਇਦ ਉਦੋਂ ਵੀ ਵੱਡਾ ਰਿਕਾਰਡ ਪੈਦਾ ਕਰਨਗੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸੰਗਤ ਇਲਾਕੇ ਦੀ ਜੋ ਗੁਰਦੁਆਰਾ ਨੌਵੇਂ ਪਾਤਸ਼ਾਹ ਦਾ ਉੱਥੇ ਸਾਰੀ ਸੰਗਤ ਪਹੁੰਚੇ ਪੁੱਜਣ ਹਨ। ਪੁੱਜਣ ਦਾ ਕਾਰਨ ਹੈ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੂੰ ਕਾਫੀ ਸਮੇਂ ਤੋਂ ਉਹ ਜੇਲ੍ਹਾਂ 'ਚ ਬੰਦ ਸਨ, ਬੜੇ ਉਪਰਾਲੇ ਕੀਤੇ ਗਏ, ਬੜੇ ਯਤਨ ਕੀਤੇ ਗਏ, ਪਰ ਜ਼ਾਲਮ ਸਰਕਾਰਾਂ ਉਹਨਾਂ ਨੂੰ ਰਿਹਾ ਨਹੀਂ ਕਰ ਰਹੀਆਂ। ਅੰਮ੍ਰਿਤਪਾਲ ਦਾ ਪੂਰਾ ਪਰਿਵਾਰ ਅਤੇ ਜਿੰਨੇ ਵੀ ਸਿੰਘ ਜਿਹੜੇ ਬੰਦ ਨੇ ਜੇਲ੍ਹਾਂ 'ਚ, ਉਹਨਾਂ ਸਾਰੇ ਪਰਿਵਾਰ ਇੱਥੇ ਪਹੁੰਚੇ ਸਨ ਚੋਣਾਂ ਚੋਣਾਂ ਦਾ ਪ੍ਰਚਾਰ ਕਰਨ ਵਾਸਤੇ ਭਾਗੋਕੇ ਵਿਖੇ। ਅਸੀਂ ਸਮੁੱਚੀਆਂ ਸੰਗਤ ਧੰਨਵਾਦ ਕਰਦੇ ਹਾਂ, ਨਾਲ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੇ ਫਰਜ਼ਾਂ ਨੂੰ ਪਛਾਣੀਏ, ਕਿਉਂਕਿ ਆਪਣੇ ਫਰਜ਼ਾਂ ਨੂੰ ਪਛਾਣਦੇ ਹੋਏ ਅੰਮ੍ਰਿਤਪਾਲ ਦੀ ਹਮਾਇਤ ਕਰਦੇ ਹੋਏ ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਐਮਪੀ ਜਿਤਾਈਏ, ਕਿਉਂਕਿ ਜਿਹੜੀ ਅਸੀਂ ਪਹਿਲਾਂ ਗਲਤੀ ਕਰ ਚੁੱਕੇ ਹਾਂ, ਭਾਈ ਬੀਬੀ ਪਰਮਜੀਤ ਕੌਰ ਜੀ ਖਾਲੜਾ, ਜੋ ਪਿੱਛੇ ਉਹ ਹਰਾ ਪਿੱਛੇ ਹਰਾਏ ਸਨ ਉਹਨਾਂ ਨੂੰ, ਬੜੀ ਵੱਡੀ ਗਲਤੀ ਹੈ ਆਪਣੇ ਤੇ ਉਹ ਗਲਤੀ ਹੁਣ ਨਾ ਕਰੀਏ ਅਸੀਂ, ਹੁਣ ਨਾ ਗਲਤੀ ਕਰੀਏ ਅਸੀਂ। ਪੂਰੀ ਸਿੱਖ ਕੌਮ ਆਪਣਾ ਫਰਜ਼ ਪਛਾਣਦੀ ਹੋਈ ਸਾਰੇ ਉਹਨਾਂ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ ਨਾਲ ਉਹਨਾਂ ਨੂੰ ਜਿਤਾਇਆ ਜਾਵੇ, ਤਾਂ ਜੋ ਸਾਡੇ ਬੰਦੀ ਸਿੰਘ ਜੇਲ੍ਹਾਂ ਚੋਂ ਬਾਹਰ ਆਉਣ ਤੇ ਆਣ ਕੇ ਸਿੱਖੀ ਦਾ ਪ੍ਰਚਾਰ ਕਰਨ, ਨੌਜਵਾਨ ਨਸ਼ਿਆਂ ਤੋਂ ਬਚਾਉਣ ਤੇ ਆਣ ਕੇ ਸਿੱਖ ਪੰਥ ਦੀ ਸੇਵਾ ਕਰਨ। ਇਹ ਅਸੀਂ ਪੂਰਾ ਆਪਦੇ ਵੱਲੋਂ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਿੰਘ ਖਾਰਾ ਜੀ, ਤੁਸੀਂ ਅੱਜ ਮੱਲਾਂ ਵਾਲੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹੋ। ਹਲਕਾ ਖਡੂਰ ਸਾਹਿਬ ਦਾ ਇਹ ਹਲਕਾ ਹੈਗਾ ਮੱਲਾਂ ਵਾਲਾ ਖਾਸ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਨਹੀਂ, ਬੜਾ ਜ਼ਿਆਦਾ ਸ਼ਾਨਦਾਰ ਲੱਗ ਰਿਹਾ ਜੀ।
ਹਾਂਜੀ।
ਜੋ ਸੰਗਤ ਵੱਲੋਂ, ਮੈਂ ਤਾਂ ਪਹਿਲਾਂ ਵੀ ਜੋ ਸਟੇਜ ਲੱਗੀ ਹੈ ਉੱਥੇ ਇਸ ਸੰਗਤ ਨੂੰ ਬੇਨਤੀ ਕਰਕੇ ਹਟਿਆ ਵੀ ਤੁਸੀਂ ਦੇਖੋ, ਜੀਰਾ ਪੰਜਾਬ 'ਚ ਇੱਕੋ ਇੱਕ ਹਲਕਾ ਹੈ ਜਿਹਨੇ ਪਿਛਲੇ ਸਾਲ ਪਹਿਲ ਤੇ ਅੱਗੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਜੋ ਤਸ਼ੱਦਦ ਹੋ ਰਿਹਾ ਸੀ, ਜਦੋਂ ਐਨ ਐਸ ਏ ਐਲਾਨ ਕੀਤੀ ਸੀ, ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ ਤਾਂ ਬੜਾ ਵੱਡਾ ਹੰਗਾਰਾ ਭਰਿਆ ਸੀ।
ਹਾਂਜੀ। ਹਾਂ। ਹੂੰ ਹੂੰ ਹੂੰ
ਜੋ ਇੱਥੇ ਹਰੀਕੇ ਹੈਡ ਤੇ ਜੀਰੇ ਹਲਕੇ ਦੇ ਵਿੱਚ ਜੋ ਮੋਰਚਾ ਲੱਗਿਆ ਸੀ ਤਾਂ ਸੰਗਤ ਨੇ ਲਾਇਆ ਸੀ, ਤਾਂ ਬੜਾ ਵਧੀਆ ਸੀ।
ਹੂੰ
ਸੰਗਤ ਤੇ ਤਸ਼ੱਦਦ ਵੀ ਹੋਇਆ ਉਦੋਂ ਬੜਾ, ਇੱਥੋਂ ਤੱਕ ਕਿ ਪੱਤਰਕਾਰਾਂ ਦੀਆਂ ਜਿਹੜੀਆਂ ਗੱਡੀਆਂ ਸੀ, ਪੁਲਿਸ ਨੇ ਕੀ ਕੀਤਾ, ਸੂਲਾਂ ਮਾਰ-ਮਾਰ ਕੇ ਸੀਟ ਕਵਰ ਤੱਕ ਪਾੜ ਦਿੱਤੇ।
ਹੂੰ ਹੂੰ
ਬੜਾ ਪੁਲਿਸ ਨੇ ਤਸ਼ੱਦਦ ਕੀਤਾ। ਤੇ ਅੱਜ ਸਾਲ ਬਾਅਦੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਲਈ ਦੇ ਜੋ ਭੁਗਤਣ ਦੇ ਲਈ ਵੋਟਾਂ ਮੰਗਣ ਲਈ ਪਹੁੰਚੀਆਂ ਇੱਥੇ, ਤਾਂ ਬੜਾ ਸੰਗਤ ਵੱਲੋਂ ਹੁੰਗਾਰਾ ਮਿਲ ਰਿਹਾ ਹੈ ਤੇ ਬੜੇ ਧੰਨਵਾਦੀ ਹਾਂ ਤੇ ਬੜਾ ਸੰਗਤ ਨੇ ਜੋ ਜੋਸ਼ ਹੈ।
ਹੂੰ
ਤੇ ਹੁਣ ਜੋ ਭਾਗੋ ਕੇ ਅੱਗੇ ਚੱਲੇ ਆ ਉੱਥੇ ਗੁਰਦੁਆਰਾ ਸਾਹਿਬ ਵਿੱਚ।
ਹੂੰ ਜਿਸ
ਇੱਕ ਇੱਕ ਤੇ ਸੰਗਤ ਨੂੰ ਨਾ ਬਹੁਤ ਸਾਰਾ ਗੁੰਮਰਾਹ ਕੀਤਾ ਜਾ ਰਿਹਾ, ਕਹਿ ਰਿਹਾ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਵੀ ਜਾਣਗੇ ਤਾਂ ਜੇਲ੍ਹ ਤੋਂ ਬਾਹਰ ਨਹੀਂ ਆ ਸਕਦੇ। ਤੁਸੀਂ ਉਹਨਾਂ ਦੇ ਐਡਵੋਕੇਟ ਵੀ ਹੋ, ਇਹ ਪ੍ਰਕਿਰਿਆ ਕੀ ਹੈਗੀ ਹੈ, ਬਾਹਰ ਆਉਣ ਦੀ ਪ੍ਰਕਿਰਿਆ ਕੀ ਹੈਗੀ ਜਿੱਤਣ ਤੋਂ ਬਾਅਦ?
ਹਾਂ, ਕੇਸ ਲੜ ਰਹੇ।
ਨਹੀਂ ਦੇਖੋ, ਜੇ ਆਪਾਂ ਦੇਖੋ ਜਿਹੜੀ ਕੱਲੀ ਗੱਲ ਨਾ ਹਮੇਸ਼ਾ ਕਾਨੂੰਨ ਤੇ ਟਿਕੀ ਹੋਈ ਨਹੀਂ ਹੁੰਦੀ, ਬੜੀਆਂ ਗੱਲਾਂ ਰਾਜਸੀ ਪੱਧਰ ਦੇ ਉੱਪਰ, ਸਿਆਸੀ ਪੱਧਰ ਦੇ ਉੱਪਰ ਵੀ ਮੁੱਕਣੀਆਂ ਹੁੰਦੀਆਂ ਨੇ।
ਹੂੰ
ਜੇ ਆਪਾਂ ਕਾਨੂੰਨ ਵੱਲ ਝਾਤ ਮਾਰੀਏ ਤਾਂ ਦੇਖੋ, ਜੋ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ ਅਰਵਿੰਦ ਕੇਜਰੀਵਾਲ, ਉਹ ਵੀ ਜੇਲ੍ਹ 'ਚ ਬੈਠਾ ਦਿੱਲੀ ਦਾ।
ਹੂੰ ਹੂੰ
ਜੋ ਕਾਂਗਰਸ ਦਾ ਮੁੱਖ ਮੰਤਰੀ ਹੈ ਹੇਮੰਤ ਸੋਰੇਨ ਝਾਰਖੰਡ ਦਾ, ਉਹ ਵੀ ਜੇਲ੍ਹ 'ਚ ਬੈਠਾ।
ਹੂੰ
ਤਾਂ ਇਹ ਗੱਲਾਂ ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਉੱਨੀ ਸੌ ਨੜਿੰਨਵੇਂ ਦੇ ਵਿੱਚ ਜੋ ਜਿੱਤ ਕੇ ਉਹਨਾਂ ਦੀ ਬੰਦ ਖਲਾਸੀ ਹੋਈ ਸੀ ਐਨ ਐਸ ਏ ਦੇ ਵਿੱਚੋਂ। ਤਾਂ ਇਹ ਕਾਨੂੰਨ ਦੀਆਂ ਬਰੀਕੀਆਂ ਹੁੰਦੀਆਂ ਨੇ, ਐਨ ਐਸ ਏ ਹੈ।
ਹੂੰ
ਤੇ ਇਸ ਦਾ ਬੜਾ ਵੱਡਾ ਵੱਡੇ ਵਰਲਡ ਲੈਵਲ ਤੇ ਦੇਖੋ, ਅੱਜ ਵੀ ਦੇਖਿਆ ਜਾਵੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਤਸਵੀਰਾਂ ਵਾਲ ਸਟਰੀਟ ਜਰਨਲ ਛਪਦੀਆਂ ਨੇ, ਨਿਊਯਾਰਕ ਟਾਈਮਸ ਛਪਦੀਆਂ ਨੇ, ਉੱਥੇ ਮੇਰੇ ਹਿਸਾਬ ਨਾਲ ਕਿਸੇ ਮੁੱਖ ਮੰਤਰੀ ਦੀ ਵੀ ਨਹੀਂ ਲੱਗਦੀ ਹੋਣੀ।
ਹੂੰ
ਤਾਂ ਜਦੋਂ ਇੱਕ ਸੰਵਿਧਾਨਕ ਪ੍ਰਕਿਰਿਆ ਦੇ ਥਰੂ ਇੱਕ ਮੈਂਬਰ ਪਾਰਲੀਮੈਂਟ ਬਣ ਕੇ ਨਿਤਰਨਗੇ ਤਾਂ ਉਸ ਦੇ ਬਿਹਾਫ ਤੇ ਸਿੱਖ ਕੌਮ ਦਾ ਮੈਸੇਜ ਬੜੀ ਦੂਰ ਤੱਕ ਜਾਣਾ ਵਰਲਡ ਦੇ ਵਿੱਚ। ਤੁਸੀਂ ਦੇਖੋ, ਯੂਨਾਈਟਿਡ ਨੇਸ਼ਨਸ ਤੱਕ ਜਾਣਾ ਹੈ, ਯੂਰੋਪੀਅਨ ਕੰਟਰੀਜ਼ ਤੱਕ ਜਾਣਾ ਹੈ, ਅਰਬੀ ਜੋ ਦੇਸ਼ ਹੈ ਉੱਥੋਂ ਤੱਕ ਜਾਣਾ, ਪੂਰੀ ਵਰਲਡ ਤੱਕ ਜਾਣਾ। ਤਾਂ ਇੱਕ ਸਿਆਸੀ ਦਬਾਅ ਵੀ ਬਣਦਾ ਵੀ ਜਿਸ ਦੇ ਹੱਕ 'ਚ ਹੀ ਕੌਮ ਇੰਨੀ ਜ਼ਿਆਦਾ ਹੈ ਤੇ ਤੁਸੀਂ ਇੰਨਾ ਜ਼ਿਆਦਾ ਤਸ਼ੱਦਦ ਕਰ ਰਹੇ ਹੋ ਉਸ ਤੇ, ਅੰਦਰ ਉਹਨੂੰ ਬਿਨਾਂ ਕਿਸੇ ਪ੍ਰੂਫ ਤੋਂ ਤੁਸੀਂ ਰੱਖ ਰਹੇ ਹੋ।
ਹੂੰ
ਤਾਂ ਇਹ ਜਿਵੇਂ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਜੋ ਮੂਲ ਸੰਸਥਾਪਕ ਬਾਈ ਦੀਪ ਸਿੱਧੂ, ਉਹਨਾਂ ਨੇ ਗੱਲ ਆਖੀ ਸੀ ਵੀ ਸਿੱਖ ਕੌਮ ਨੇ ਕੋਈ ਵੀ ਪਲੇਟਫਾਰਮ ਖਾਲੀ ਨਹੀਂ ਛੱਡਣਾ, ਚਾਹੇ ਸਿਆਸੀ ਹੋਵੇ, ਚਾਹੇ ਕਾਨੂੰਨੀ ਹੋਵੇ, ਚਾਹੇ ਮੋਰਚੇ ਲਾ ਕੇ ਹੋਵੇ, ਚਾਹੇ ਕੋਈ ਸਮਾਜਿਕ ਹੋਵੇ, ਚਾਹੇ ਧਾਰਮਿਕ ਹੋਵੇ, ਕੋਈ ਵੀ ਅਸੀਂ ਪਲੇਟਫਾਰਮ ਖਾਲੀ ਨਹੀਂ ਛੱਡਣਾ।
ਹੂੰ
ਤੇ ਉਵੇਂ ਹੀ ਭਾਈ ਅੰਮ੍ਰਿਤਪਾਲ ਸਿੰਘ ਉਸੇ ਚੀਜ਼ ਤੇ ਬਾਈ ਦੀਪ ਸਿੱਧੂ ਦੀ ਗੱਲ ਤੇ ਜੋ ਫੁੱਲ ਚੜਾਉਂਦਿਆਂ ਹੋਇਆ ਉਹਨਾਂ ਨੇ, ਅਸੀਂ ਦੇਖੋ ਪਹਿਲਾਂ ਮੋਰਚਾ ਲਾ ਕੇ ਵੀ ਉੱਥੇ ਹੈਰੀਟੇਜ ਸਟਰੀਟ ਲਾਇਆ ਮੋਰਚਾ, ਅਦਾਲਤਾਂ ਵਿੱਚ ਕੇਸ ਚੱਲ ਰਹੇ ਨੇ, ਕੋਈ ਐਂ ਵੀ ਹੈ ਨਹੀਂਗਾ ਵੀ ਅਦਾਲਤਾਂ 'ਚ ਪੈਰਵੀ ਨਾ ਕਰ ਰਹੇ ਹੋਈਏ, ਉਹ ਵੀ ਕਰ ਰਹੇ ਆ।
ਹੂੰ ਹੂੰ
ਤਾਂ ਹੁਣ ਇੱਕ ਰਾਜਸੀ ਸਿਆਸੀ ਜਦੋਂ ਬਾਕੀ ਸਾਰੇ ਪੈਂਤੜੇ ਨਹੀਂ ਸੀ ਸਫਲ ਹੋ ਰਹੇ, ਤੇ ਫਿਰ ਇਹ ਜੋ ਇੱਕ ਹੀਲਾ ਵੱਜਦਾ ਸੀ ਤੇ ਉਹ ਕਰ ਰਹੇ ਆ ਜੀ।
ਹੂੰ।